ਗਾਂਧੀ ਸਵੇਰੇ 10:30 ਵਜੇ ਅਜਨਾਲਾ ਪਹੁੰਚਣਗੇ ਤੇ ਦੁਪਹਿਰ ਵੇਲੇ ਦਿਨਾਨਗਰ 'ਚ ਜੋ ਨੁਕਸਾਨ ਹੋਇਆ ਹੈ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਉਸ ਦਾ ਜਾਇਜ਼ਾ ਉਹਨਾਂ ਦੇ ਵੱਲੋਂ ਲਿਆ ਜਾਏਗਾ ਅੱਜ ਰਾਹੁਲ ਗਾਂਧੀ ਪੰਜਾਬ ਆ ਰਹੇ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਉਹਨਾਂ ਦੇ ਵੱਲੋਂ ਕੀਤਾ ਜਾਏਗਾ ਕੀ ਕੁਝ ਨੁਕਸਾਨ ਹੋਇਆ ਹੈ ਉਸ ਦਾ ਜਾਇਜ਼ਾ ਉਹ ਲੈਂਡ ਕੇ ਜੋ ਵੀ ਹੜ੍ਹ ਪ੍ਰਭਾਵਿਤ ਲੋਕ ਨੇ ਉਹਨਾਂ ਨਾਲ ਗੱਲਬਾਤ ਵੀ ਕੀਤੀ ਜਾਏਗੀ ਪਰ ਇਸ ਫੇਰੀ ਨੂੰ ਲੈ ਕੇ ਜੋ ਕਿ ਰਾਹੁਲ ਗਾਂਧੀ ਦੇ ਵੱਲੋਂ ਕੀਤੀ ਜਾ ਰਹੀ ਹੈ ਇਸ 'ਤੇ ਲਗਾਤਾਰ ਭਾਜਪਾ ਹਮਲਾਵਰ ਹੈ ਜਰਨਿਤ ਬਿੱਟੂ ਨੇ ਲਗਾਤਾਰ ਹਮਲਾਵਰ ਨੇ ਉਹਨਾਂ ਨੇ ਹੀ ਐਸਕਾਲਡਰ ਜ਼ਿਕਰ ਕੀਤਾ ਕਿ ਹੁਣ ਪੰਜਾਬ ਰਾਹੁਲ ਗਾਂਧੀ ਕੀ ਕਰਨ ਆ ਰਹੇ ਨੇ ਹੁਣ ਤੇ ਜੋ ਲੋਕਾਂ ਦੇ ਖੰਝੂ ਨੇ ਉਹ ਵੀ ਸੁੱਕ ਚੁੱਕੇ ਨੇ ਜਦੋਂ ਲੋਰਡਸ ਦੀ ਉਡੋ ਰਾਹੁਲ ਗਾਂਧੀ ਮਲੇਸ਼ੀਆ ਚ ਐਸ਼ ਕਰ ਰਹੇ ਸੀ ਪਰ ਦੂਸਰੇ ਪਾਸੇ ਕਾਂਗਰਸ ਪਾਰਟੀ ਵੀ ਹਮਲਾਵਰ ਹੈ ਤੇ ਅੱਜ ਰਾਹੁਲ ਗਾਂਧੀ ਪੰਜਾਬ ਆ ਰਹੇ ਨੇ ਹਰ ਪ੍ਰਭਾਵਿਤ ਇਲਾਕੇ ਦਾ ਦੌਰਾ ਕਰਨ ਦੇ ਵੱਲ ਕੀਤਾ ਜਾਏਗਾ ਸਵੇਰੇ ਤਕਰੀਬਨ 10:30 ਵਜੇ ਅਜਨਾਲਾ ਪਹੁੰਚਣਗੇ ਤੇ ਹਰ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਦੇ ਵੱਲ ਕੀਤਾ ਜਾਏਗਾ ਉਸ ਤੋਂ ਬਾਅਦ ਦੁਪਹਿਰੇ ਡੇਰਾ巴巴 ਨਾਨਕ ਜੋ ਕਿ ਸਭ ਤੋਂ ਵੱਧ ਪ੍ਰਭਾਵਿਤ ਇਲਾਕਾ ਹੈ ਉੱਥੇ ਵਕਫਾ ਪਿੰਡਾਂ 'ਚ ਪਹੁੰਚਣਗੇ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਤੋਂ ਬਾਅਦ ਪੀੜਤਾਂ ਦੇ ਨਾਲ ਗੱਲਬਾਤ ਉਨ੍ਹਾਂ ਦੇ ਵੱਲੋਂ ਕੀਤੀ ਜਾਏਗੀ। ਰਾਹੁਲ ਗਾਂਧੀ ਪੰਜਾਬ ਆ ਰਹੇ ਨੇ ਇੱਥੇ ਹੜ੍ਹਾਂ ਦੇ ਨਾਲ ਜੋ ਵੀ ਨੁਕਸਾਨ ਹੋਇਆ ਉਸ ਦਾ ਜਾਇਜ਼ਾ ਲੈਣਗੇ। ਅੰਮ੍ਰਿਤਸਰ ਅਤੇ ਗੁਰਦਾਸਪੁਰ ਦੇ ਹੜਪੜਤਾ ਦੇ ਨਾਲ ਮੁਲਾਕਾਤ ਕਰਨਗੇ ਅਤੇ ਪਾਰਟੀ ਦੇ ਵੱਲੋਂ ਹਰ ਸੰਭਵ ਮਦਦ ਪਹੁੰਚਾਉਣ ਦੇ ਵੀ ਦਾਅਵੇ ਕਿਤੇ ਜਾਣਗੇ ਪਰ ਰਾਹੁਲ ਗਾਂਧੀ ਦੇ ਪੰਜਾਬ ਆਉਣ ਤੋਂ ਪਹਿਲਾਂ ਹੀ ਸਿਆਸੀ ਕਮਸਾਨ ਵੀ ਸ਼ੁਰੂ ਹੋ ਗਿਆ ਭਾਜਪਾ ਨੇ ਉਹਨਾਂ ਦੇ ਦੇਰੀ ਦੇ ਨਾਲ ਆਉਣ ਤੇ ਸਵਾਲ ਚੁੱਕਿਆ ਅਤੇ ਕੇਂਦਰੀ ਰਾਜ ਮੰਤਰੀ ਰਮਨਿਤ ਬਿੱਟੂ ਨੇ ਕਿਹਾ ਕਿ ਜਦੋਂ ਪੰਜਾਬ ਡੁੱਬ ਰਿਹਾ ਸੀ ਤਾਂ ਉਸ ਵੇਲੇ ਤਾਂ ਉਹ ਮਲੇਸ਼ੀਆ ਦੇ ਵਿੱਚ ਐਸ਼ ਕਰ ਰਹੇ ਸੀ ਹੁਣ ਸਿਰਫ ਇੱਕ ਸਿਆਸੀ ਡਰਾਮੇਬਾਜ਼ੀ ਹੀ ਕੀਤੀ ਜਾ ਰਹੀ ਹੈ ਹੁਣ ਮੈਂ ਰਾਹੁਲ ਗਾਂਧੀ ਜੀ ਨੂੰ ਬੇਨਤੀ ਕਰਕੇ ਤੇ ਪੰਜਾਬ ਦੀ ਕਾਂਗਰਸ ਦੇ ਲੀਡਰਾਂ ਨੂੰ ਪੁੱਛਣਾ ਚਾਹੁੰਦਾ ਵੀ ਹੁਣ ਤੁਸੀਂ ਦੱਸੋ ਰਾਹੁਲ ਗਾਂਧੀ ਕਿਹੜਾ ਘੋੜਾ ਏ ਮੈਂ ਆਪ ਕੋਈ ਸ਼ਬਦ ਨਹੀਂ ਮਾਰਨਾ ਚਾਹੁੰਦਾ ਵੀ ਰਾਹੁਲ ਗਾਂਧੀ ਕਿਹੜਾ ਘੋੜਾ ਏ ਮੈਨੂੰ ਇਹ ਦੱਸ ਦੋ ਵੀ ਜਦੋਂ ਹੜ੍ਹ ਆਏ ਹੁਣ ਪੰਜਾਬ ਹਿਮਾਚਲ ਉੱਤਰਾਖੰਡ ਜੰਮੂ ਕਸ਼ਮੀਰ ਉਹ ਡੁੱਬਿਆ ਪਿਆ ਹੋਵੇ ਲੋਕਾਂ ਨੂੰ ਲੋੜ ਹੋਵੇ ਇਹ ਕਾਂਗਰਸੀਆਂ ਨੂੰ ਪੁੱਛ ਲਓ ਬਿ ਤੁਸੀਂ ਕੀ ਮਗੋਂ ਨੂੰ ਦਿਖਾਉਣ ਜੋ ਕਿਉਂ ਭਾਈ ਉਹ ਫਿਰ ਰਹੇ ਸੀ ਕਿਹੜੇ ਦੇਸ਼ ਜੀ ਮਲੇਸ਼ੀਆ ਮਲੇਸ਼ੀਆ ਦੇ ਵਿੱਚ ਐਸ਼ ਕਰਦੇ ਫਿਰ ਰਹੇ ਸੀ ਉਧਰ ਵਾਈਸ ਪ੍ਰੈਜ਼ੀਡੈਂਟ ਕੈਂਡੀਡੇਟ ਦੇਤਾ ਤੇ ਜਨਾਬ ਕੈਂਡੀਡੇਟ ਨੂੰ ਖੜਾ ਕਰਕੇ ਚਲੇ ਗਏ ਮਲੇਸ਼ੀਆ ਰਾਹੁਲ ਗਾਂਧੀ ਦੇ ਪੰਜਾਬ ਦੌਰੇ ਨੂੰ ਲੈ ਕੇ ਭਾਜਪਾ ਦੇ ਸਵਾਲਾਂ ਦਾ ਕਾਂਗਰਸ ਨੇ ਵੀ ਕਾਊਂਟਰ ਕੀਤਾ ਅਤੇ ਕਿਹਾ ਕਿ ਸਵਾਲ ਚੁੱਕਣ ਵਾਲੇ ਇਹ ਉਹੀ ਬਿੱਟੂ ਨੇ ਜਿਨ੍ਹਾਂ ਨੂੰ ਖੋਦ ਰਾਹੁਲ ਗਾਂਧੀ ਉਂਗਲ ਫੜ ਕੇ ਸਿਆਸਤ ਦੇ ਵਿੱਚ ਲਿਆਇਸ ਮੈਂ ਯਾਦ ਕਰਾ ਦਿਆਂ ਬਿੱਟੂ ਜੀ ਤੁਸੀਂ ਉਹੀ ਹੋ ਜਿਨ੍ਹਾਂ ਨੂੰ ਰਾਹੁਲ ਗਾਂਧੀ ਹੁਣਾ ਨੇ ਉਂਗਲ ਫੜ ਕੇ ਸਿਆਸਤ ਦੇ ਵਿੱਚ ਤੁਰਨਾ ਸਿਖਾਇਆ ਸੀ। ਔਰ ਤੁਹਾਨੂੰ ਉਹ ਵੀ ਯਾਦ ਕਰਾ ਦਿਆਂ ਵੀ ਤੁਸੀਂ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਸਟੇਜ ਦੇ ਉੱਤੇ ਇੱਕ ਗੱਲ ਕਹੀ ਸੀ ਕਿ ਪੱਗ ਮੈਨੂੰ ਰਾਹੁਲ ਗਾਂਧੀ ਹੁਣਾ ਨੇ ਬੰਨਣੀ ਸਿਖਾਈ ਹੈ। ਕੀ ਗੱਲ ਅੱਜ ਸਿਰਫ ਇੱਕ ਕੋ ਛੋਟੇ ਜਿਹੇ ਕੌਦੇ ਦੇ ਕਰਕੇ ਜਿੱਥੇ ਸੁਣਿਆ ਕਿ ਰੇਲਵੇ ਦੇ ਵਿੱਚ ਤੁਹਾਡੀ ਕੋਈ ਮੰਨੀ ਨਹੀਂ ਜਾਂਦੀ ਸਿਰਫ ਉਹ ਠੰਡੇ ਠੁੰਡੇ ਦੀਆਂ ਰੇੜੀਆਂ ਰੂੜੀਆਂ ਲਾਉਣ ਤੱਕ ਦੀ ਤੁਹਾਡੇ ਕੋਲ ਆਗਿਆ ਹੈ। ਉਦੇ ਕਰਕੇ ਤੁਸੀਂ ਜਿਹੜਾ ਇੱਕ ਏਡੀ ਵੱਡੀ ਪਾਰਟੀ ਦੇ ਲੀਡਰ ਆਫ ਆਪੋਜੀਸ਼ਨ ਦੇ ਉੱਤੇ ਟਿੱਪਣੀ ਕਰ ਰਹੇ ਕਾਬਲੇ ਗੌਰ ਹੈ ਕਿ ਹੜਾ ਨੇ ਸੁੱਬੇ ਦੇ ਸਾਰੇ 23 ਜ਼ਿਲ੍ਹਿਆਂ ਦੇ ਵਿੱਚ ਅਜਿਹੀ ਤਬਾਹੀ ਮਚਾਈ ਹੈ ਕਿ ਲੋਕ ਕਰੋ ਬੇਗਰ ਹੋ ਗਏ 56 ਜ਼ਿੰਦਗੀਆਂ ਖਤਮ ਹੋ ਗਈਆਂ ਫਸਲਾਂ ਉਜੜ ਗਈਆਂ ਹਜ਼ਾਰਾਂ ਹੀ ਪਰਸ਼ੂਆਂ ਦੀ ਮੌਤ ਹੋ ਗਈ ਅਤੇ ਤਬਾਹੀ ਅਜੀ ਹੈ ਕਿ ਪਾਣੀ ਦੇ ਉਤਰਨ ਤੋਂ ਬਾਅਦ ਵੀ ਇਸ ਦੇ ਨਿਸ਼ਾਨ ਅਤੇ ਜ਼ਖਮਤ ਲੋਕ ਉਭਰ ਨਹੀਂ پا ਰਹੇ ਬਿਊਰੋ ਰਿਪੋਰਟ U18 Punjab Rahul Gandhi di feeri te Ramit Bittu ne sawal khade kite te is ilhaze ch Punjab Congress Pradhan Raja Varding ne jawab diditta ohna ne likhya ki Bittu ji tusi ik hor kodiya di qism bare dasna bhul gaye ho akritkan kode tusi is nasal de kodiya di qatar ch sab to agge ja ਕਿ ਅੱਜ ਪੰਜਾਬ ਆਉਣਗੇ ਰਾਹੁਲ ਗਾਂਧੀ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਉਹਨਾਂ ਦੇ ਵੱਲੋਂ ਕੀਤਾ ਜਾਏਗਾ ਅਜਨਾਲਾ ਤੇ ਡੇਰਾ ਬਾਬਾ ਨਾਨਕ ਇਲਾਕਿਆਂ ਦਾ ਦੌਰਾ ਕਰਨਗੇ ਰਾਹੁਲ ਗਾਂਧੀ ਸਵੇਰੇ 10:30 ਵਜੇ ਅਜਨਾਲਾ ਪਹੁੰਚਣਗੇ ਤੇ ਦੁਪਹਿਰ ਵੇਲੇ ਦਿਨਾਨਗਰ 'ਚ ਜੋ ਨੁਕਸਾਨ ਹੋਇਆ ਹੈ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਉਸ ਦਾ ਜਾਇਜ਼ਾ ਉਹਨਾਂ ਦੇ ਵੱਲੋਂ ਲਿਆ ਜਾਏ ਅੱਜ ਰਾਹੁਲ ਗਾਂਧੀ ਪੰਜਾਬ ਆ ਰਹੇ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਉਹਨਾਂ ਦੇ ਵੱਲੋਂ ਕੀਤਾ ਜਾਏਗਾ ਕੀ ਕੁਝ ਨੁਕਸਾਨ ਹੋਇਆ ਹੈ ਉਸਤਾਜ ਜਾਈza ઓਲੈਂਡ ਕੇ ਜੋ ਵਿਹਾਰ ਪ੍ਰਭਾਵਿਤ ਲੋਕ ਨੇ ਉਹਨਾਂ ਨਾਲ ਗੱਲਬਾਤ ਕੀਤੀ ਜਾਏਗੀ ਪਰ ਇਸ ਫੇਰੀ ਨੂੰ ਲੈ ਕੇ ਜੋ ਕਿ rahul gandhi ਦੇ ਲੋਕ ਕੀਤੀ ਜਾ ਰਹੀ ਹੈ ਇਸ ਤੇ ਲਗਾਤਾਰ bjp ਹਮਲਾਵਰ ਹੈ ਜਰੁਰਨੀਤ ਬਿੱਟੂ ਨੇ ਲਗਾਤਾਰ ਹਮਲਾਵਰ ਨੇ ਉਹਨਾਂ ਨੇ ਇਹ escalda ਜ਼ਿਕਰ ਕੀਤਾ ਕਿ ਹੁਣ ਪੰਜਾਬ rahul gandhi ਕੀ ਕਰਨ ਆ ਰਹੇ ਨੇ ਹੁਣ ਤੇ जो लोगों के हंजू ने वो भी सुख चुके हैं जोड़ी उदो राहुल गांधी मलेशिया ऐश कर रहे और दूसरे पास कांग्रेस पार्टी भी हमलावर है तो अच्छ राहुल गांधी पंजाब आ रहे हैं हर प्रभावित इलाकों का दौरा उन्होंने वालों किया जाएगा सवेरे तकरीबन सवा दस बजे अजनला पहुँचने तो हर प्रभावित इलाकों का दौरा उन्होंने वालों किया जाएगा तो उस बात दोपहरे डेरा बाबा नानक जो कि सब तो वह प्रभावित इलाका है ਉੱਥੇ ਵੱਖ-ਵੱਖ ਪਿੰਡਾਂ 'ਚ ਪਹੁੰਚਣਗੇ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਤੋਂ ਬਾਅਦ ਪੀੜਤਾਂ ਦੇ ਨਾਲ ਗੱਲਬਾਤ ਉਨ੍ਹਾਂ ਦੇ ਵੱਲੋਂ ਕੀਤੀ ਜਾਏਗੀ। ਰਾਹੁਲ ਗਾਂਧੀ ਪੰਜਾਬ ਆ ਰਹੇ ਨੇ। ਇੱਥੇ ਹੜ੍ਹਾਂ ਦੇ ਨਾਲ ਜੋ ਵੀ ਨੁਕਸਾਨ ਹੋਇਆ ਹੈ ਉਸ ਦਾ ਜਾਇਜ਼ਾ ਲੈਣਗੇ। ਅੰਮ੍ਰਿਤਸਰ ਅਤੇ ਗੁਰਦਾਸਪੁਰ ਦੇ ਹੜਪੜਤਾ ਦੇ ਨਾਲ ਮੁਲਾਕਾਤ ਕਰਨਗੇ ਅਤੇ ਪਾਰਟੀ ਦੇ ਵੱਲੋਂ ਹਰ ਸੰਭਵ ਮਦਦ ਪਹੁੰਚਾਉਣ ਦੇ ਵੀ ਦਾਅਵੇ ਕੀਤੇ ਜਾਣਗੇ ਪਰ ਰਾਹੁਲ ਗਾਂਧੀ ਦੇ ਪੰਜਾਬ ਆਉਣ ਤੋਂ ਪਹਿਲਾਂ ਹੀ ਸਿਆਸੀ ਕਮਸਾਨ ਵੀ ਸ਼ੁਰੂ ਹੋ ਗਿਆ ਭਾਜਪਾ ਨੇ ਉਹਨਾਂ ਦੇ ਦੇਰੀ ਦੇ ਨਾਲ ਆਉਣ ਤੇ ਸਵਾਲ ਚੁੱਕਿਆ ਅਤੇ ਕੇਂਦਰੀ ਰਾਜ ਮੰਤਰੀ ਰਮਨਿਤ ਬਿੱਟੂ ਨੇ ਕਿਹਾ ਕਿ ਜਦੋਂ ਪੰਜਾਬ ਡੁੱਬ ਰਿਹਾ ਸੀ ਤਾਂ ਉਸ ਵੇਲੇ ਤਾਂ ਉਹ ਮਲੇਸ਼ੀਆ ਦੇ ਵਿੱਚ ਐਸ਼ ਕਰ ਰਹੇ ਸੀ ਹੁਣ ਸਿਰਫ ਇੱਕ ਸਿਆਸੀ ਡਰਾਮੇਬਾਜ਼ੀ ਹੀ ਕੀਤੀ ਜਾ ਰਹੀ ਹੈ ਹੁਣ ਮੈਂ ਰਾਹੁਲ ਗਾਂਧੀ ਜੀ ਨੂੰ ਬੇਨਤੀ ਕਰਕੇ ਤੇ ਪੰਜਾਬ ਦੀ ਕਾਂਗਰਸ ਦੇ ਲੀਡਰਾਂ ਨੂੰ ਪੁੱਛਣਾ ਚਾਹੁੰਦਾ ਵੀ ਹੁਣ ਤੁਸੀਂ ਦੱਸੋ ਰਾਹੁਲ ਗਾਂਧੀ ਕਿਹੜਾ ਘੋੜਾ ਏ ਮੈਂ ਆਪ ਕੋਈ ਸ਼ਬਦ ਨਹੀਂ ਮਾਰਨਾ ਬਰਤਣਾ ਚਾਹੁੰਦਾ ਵੀ ਰਾਹੁਲ ਗਾਂਧੀ ਕਿਹੜਾ ਘੋੜਾ ਏ ਮੈਨੂੰ ਇਹ ਦੱਸ ਦੋ ਵੀ ਜਦੋਂ ਹੜ੍ਹ ਆਏ ਹੁਣ ਪੰਜਾਬ ਹਿਮਾਚਲ ਉੱਤਰਾਖੰਡ ਜੰਮੂ ਕਸ਼ਮੀਰ ਉਹ ਡੁੱਬਿਆ ਪਿਆ ਹੋਵੇ ਲੋਕਾਂ ਨੂੰ ਲੋੜ ਹੋਵੇ ਇਹ ਕਾਂਗਰਸੀਆਂ ਨੂੰ ਪੁੱਛ ਲਓ ਬਿ ਤੁਸੀਂ ਕੀ ਮੂੰਹ ਦਿਖਾਉਣ ਜੋ ਗਿਓ ਭਾਈ ਉਹ ਫਿਰ ਰਹੇ ਸੀ ਕਿਹੜੇ ਦੇਸ਼ ਜੀ ਮਲੇਸ਼ੀਆ ਮਲੇਸ਼ੀਆ ਦੇ ਵਿੱਚ ਐਸ਼ ਕਰਦੇ ਫਿਰ ਰਹੇ ਸੀ ਉਧਰ ਵਾਈਸ ਪ੍ਰੈਜ਼ੀਡੈਂਟ ਕੈਂਡੀਡੇਟ ਦੇਤਾ ਤੇ ਜਨਾਬ ਕੈਂਡੀਡੇਟ ਨੂੰ ਖੜਾ ਕਰਕੇ ਚਲੇ ਗਏ ਮਲੇਸ਼ੀਆ ਰਾਹੁਲ ਗਾਂਧੀ ਦੇ ਪੰਜਾਬ ਦੌਰੇ ਨੂੰ ਲੈ ਕੇ ਭਾਜਪਾ ਦੇ ਸਵਾਲਾਂ ਦਾ ਕਾਂਗਰਸ ਨੇ ਵੀ ਕਾਊਂਟਰ ਕੀਤਾ ਅਤੇ ਕਿਹਾ ਕਿ ਸਵਾਲ ਚੁੱਕਣ ਵਾਲੇ ਇਹ ਉਹੀ ਬਿੱਟੂ ਨੇ ਜਿਨ੍ਹਾਂ ਨੂੰ ਖੋਦ ਰਾਹੁਲ ਗਾਂਧੀ ਉਂਗਲ ਫੜ ਕੇ ਸਿਆਸਤ ਦੇ ਵਿੱਚ ਲਿਆਇ ਸੀ ਮੈਂ ਯਾਦ ਕਰਾ ਦਿਆਂ ਬਿੱਟੂ ਜੀ ਤੁਸੀਂ ਉਹੀ ਹੋ ਜਿਨ੍ਹਾਂ ਨੂੰ ਰਾਹੁਲ ਗਾਂਧੀ ਹੁਣਾਂ ਨੇ ਉਂਗਲ ਫੜ ਕੇ ਸਿਆਸਤ ਦੇ ਵਿੱਚ ਤੁਰਨਾ ਸਿਖਾਇਆ ਸੀ। ਔਰ ਤੁਹਾਨੂੰ ਉਹ ਵੀ ਯਾਦ ਕਰਾ ਦਿਆਂ ਵੀ ਤੁਸੀਂ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਸਟੇਜ ਦੇ ਉੱਤੇ ਇੱਕ ਗੱਲ ਕਹੀ ਸੀ ਕਿ ਪੱਗ ਮੈਨੂੰ ਰਾਹੁਲ ਗਾਂਧੀ ਹੁਣਾਂ ਨੇ ਬੰਨਣੀ ਸਿਖਾਈ ਹੈ। ਕੀ ਗੱਲ ਅੱਜ ਸਿਰਫ ਇੱਕ ਕੋ ਛੋਟੇ ਜਿਹੇ ਕੌਧੇ ਦੇ ਕਰਕੇ ਜਿੱਥੇ ਸੁਣਿਆ ਕਿ ਤੇ ਰੇਲਵੇ ਦੇ ਵਿੱਚ ਤੁਹਾਡੀ ਕੋਈ ਮੰਨੀ ਨਹੀਂ ਜਾਂਦੀ ਸਿਰਫ ਉਹ ਠੰਡੇ ਠੁੰਡੇ ਦੀਆਂ ਰੇੜੀਆਂ ਰੂੜੀਆਂ ਲਾਉਣ ਤੱਕ ਦੀ ਤੁਹਾਡੇ ਕੋਲ ਆਗਿਆ ਹੈ। ਉਦੇ ਕਰਕੇ ਤੁਸੀਂ ਜਿਹੜਾ ਇੱਕ ਐਡੀ ਵੱਡੀ ਪਾਰਟੀ ਦੇ ਲੀਡਰ ਆਫ ਆਪੋਜੀਸ਼ਨ ਦੇ ਉੱਤੇ ਟਿੱਪਣੀ ਕਰ ਰਹੇ ਕਾਬਲੇ ਗੌਰ ਹੈ ਕਿ ਹੜਾ ਨੇ ਸੂਬੇ ਦੇ ਸਾਰੇ 23 ਜ਼ਿਲ੍ਹਿਆਂ ਦੇ ਵਿੱਚ ਅਜੀ ਹੀ ਤਬਾਹੀ ਮਚਾਈ ਹੈ ਕਿ ਲੋਕ ਕਰੋ ਬੇਗਰ ਹੋ ਗਏ 56 ਜ਼ਿੰਦਗੀਆਂ ਖਤਮ ਹੋ ਗਈਆਂ ਫਸਲਾਂ ਉਜੜ ਗਈਆਂ ਹਜ਼ਾਰਾਂ ਹੀ ਪਸ਼ੂਆਂ ਦੀ ਮੌਤ ਹੋ ਗਈ ਅਤੇ ਤਬਾਹੀ ਅਜੀ ਹੀ ਕਿ ਪਾਣੀ ਦੇ ਉਤਰਨ ਤੋਂ ਬਾਅਦ ਵੀ ਇਸ ਦੇ ਨਿਸ਼ਾਨ ਅਤੇ ਜ਼ਖਮਤ ਲੋਕ ਉੱਭਰ ਨਹੀਂ پا ਰਹੇ ਪਿਓ ਰਿਪੋਰਟ ਯੂ 18 ਪੰਜਾਬ ਰਾਹੁਲ ਗਾਂਧੀ ਦੀ ਫੇਰੀ ਤੇ ਰਵਨੀਤ ਬਿੱਟੂ ਨੇ ਸਵਾਲ ਖੜੇ ਕੀਤੇ ਤੇ ਇਸੇ ਲਹਿਜ਼ੇ 'ਚ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਜਵਾਬ ਦਿੱਤਾ ਉਹਨਾਂ ਨੇ ਲਿਖਿਆ ਕਿ ਬਿੱਟੂ ਜੀ ਤੁਸੀਂ ਇੱਕ ਹੋਰ ਕੋੜਿਆਂ ਦੀ ਕਿਸਮ ਬਾਰੇ ਦੱਸਣਾ ਭੁੱਲ ਗਏ ਹੋ ਅਕ੍ਰਿਤਕਣ ਕੋੜੇ ਤੁਸੀਂ ਇਸ ਨਸਲ ਦੇ ਕੋੜਿਆਂ ਦੀ ਕਤਾਰ 'ਚ ਸਭ ਤੋਂ ਅੱਗੇ ਜਾ ਕਿ ਅੱਜ ਪੰਜਾਬ ਆਉਣਗੇ ਰਾਹੁਲ ਗਾਂਧੀ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਉਹਨਾਂ ਦੇ ਵੱਲੋਂ ਕੀਤਾ ਜਾਏਗਾ ਅਜਨਾਲਾ ਤੇ ਡੇਰਾ ਬਾਬਾ ਨਾਨਕ ਇਲਾਕਿਆਂ ਦਾ ਦੌਰਾ ਕਰਨਗੇ ਰਾਹੁਲ ਗਾਂਧੀ ਸਵੇਰੇ 10:30 ਵਜੇ ਅਜਨਾਲਾ ਪਹੁੰਚਣਗੇ ਤੇ ਦੁਪਹਿਰ ਵੇਲੇ ਦਿਨਾਨਗਰ 'ਚ ਜੋ ਨੁਕਸਾਨ ਹੋਇਆ ਹੈ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਉਸ ਦਾ ਜਾਇਜ਼ਾ ਉਹਨਾਂ ਦੇ ਵੱਲੋਂ ਲਿਆ ਜਾਏਗਾ ਅੱਜ ਰਾਹੁਲ ਗਾਂਧੀ ਪੰਜਾਬ ਆ ਰਹੇ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਉਹਨਾਂ ਦੇ ਵੱਲੋਂ ਕੀਤਾ ਜਾਏਗਾ ਕੀ ਕੁਝ ਨੁਕਸਾਨ ਹੋਇਆ ਹੈ ਉਸ ਦਾ ਜਾਇਜ਼ਾ 올ੈਂਡ ਕੇ ਜੋ ਵੀ ਹਰ ਪ੍ਰਭਾਵਿਤ ਲੋਕ ਨੇ ਉਹਨਾਂ ਨਾਲ ਗੱਲਬਾਤ ਕੀਤੀ ਜਾਏਗੀ ਪਰ ਇਸ ਫੇਰੀ ਨੂੰ ਲੈ ਕੇ ਜੋ ਕਿ ਰਾਹੁਲ ਗਾਂਧੀ ਰਲੂ ਕੀਤੀ ਜਾ ਰਹੀ ਹੈ ਇਸ ਤੇ ਲਗਾਤਾਰ ਬੀਜਪੀ ਹਮਲਾਵਰ ਹੈ ਜਰੂਰਨੀਤ ਬਿੱਟੂ ਨੇ ਲਗਾਤਾਰ ਹਮਲਾਵਰ ਨੇ ਉਹਨਾਂ ਨੇ ਇਹ escalda ਜ਼ਿਕਰ ਕੀਤਾ ਕਿ ਹੁਣ ਪੰਜਾਬ ਰਾਹੁਲ ਗਾਂਧੀ ਕੀ ਕਰਨ ਆ ਰਹੇ ਨੇ ਹੁਣ ਤੇ जो लोगों के खंजू ने वो भी सुख चुके हैं जो लौटती उदों राहुल गांधी मलेशिया ऐश कर रहे थो दूसरे पास कांग्रेस पार्टी भी हमलावर है तो अज राहुल गांधी पंजाब आ रहे हैं हर प्रभावित इलाकों का दौरा उन्होंने वालों जाएगा सवेरे तकरीबन सवा दस बजे अजनाला पहुँचने के हर प्रभावित इलाकों का दौरा उन्होंने वालों जाएगा तो उसके बाद दोपहर डेरा बाबा नानक जो कि सब तो वह प्रभावित इलाका है ਉੱਥੇ ਵਕਫਾ ਪਿੰਡਾਂ 'ਚ ਪਹੁੰਚਣਗੇ ਤੇ ਹੜ੍ਹ ਪ੍ਰਭਾਵਿਤ ਇਲਾਕੇ ਦਾ ਦੌਰਾ ਕਰਨ ਤੋਂ ਬਾਅਦ ਫੀਲਡਟਾ ਦੇ ਨਾਲ ਗੱਲਬਾਤ ਉਹਨਾਂ ਦੇ ਵੱਲੋਂ ਕੀਤੀ ਜਾਏਗੀ। ਰਾਹੁਲ ਗਾਂਧੀ ਪੰਜਾਬ ਆ ਰਹੇ ਨੇ। ਇੱਥੇ ਹੜ੍ਹਾਂ ਦੇ ਨਾਲ ਜੋ ਵੀ ਨੁਕਸਾਨ ਹੋਇਆ ਹੈ ਉਸ ਦਾ ਜਾਇਜ਼ਾ ਲੈਣਗੇ। ਅੰਮ੍ਰਿਤਸਰ ਅਤੇ ਗੁਰਦਾਸਪੁਰ ਦੇ ਹਰਪਿੱਟਾ ਦੇ ਨਾਲ ਮੁਲਾਕਾਤ ਕਰਨਗੇ ਅਤੇ ਪਾਰਟੀ ਦੇ ਵੱਲੋਂ ਹਰ ਸੰਭਵ ਮਦਦ ਪਹੁੰਚਾਉਣ ਦੇ ਵੀ ਦਾਅਵੇ ਕਿਤੇ ਜਾਣਗੇ ਪਰ ਰਾਹੁਲ ਗਾਂਧੀ ਦੇ ਪੰਜਾਬ ਆਉਣ ਤੋਂ ਪਹਿਲਾਂ ਹੀ ਸਿਆਸੀ ਕਮਸਾਨ ਵੀ ਸ਼ੁਰੂ ਹੋ ਗਿਆ ਭਾਜਪਾ ਨੇ ਉਹਨਾਂ ਦੇ ਦੇਰੀ ਦੇ ਨਾਲ ਆਉਣ ਤੇ ਸਵਾਲ ਚੁੱਕਿਆ ਅਤੇ ਕੇਂਦਰੀ ਰਾਜ ਮੰਤਰੀ ਰਮਨਿਤ ਬਿੱਟੂ ਨੇ ਕਿਹਾ ਕਿ ਜਦੋਂ ਪੰਜਾਬ ਡੁੱਬ ਰਿਹਾ ਸੀ ਤਾਂ ਉਸ ਵੇਲੇ ਤਾਂ ਉਹ ਮਲੇਸ਼ੀਆ ਦੇ ਵਿੱਚ ਐਸ਼ ਕਰ ਰਹੇ ਸੀ ਹੁਣ ਸਿਰਫ ਇੱਕ ਸਿਆਸੀ ਡਰਾਮੇਬਾਜ਼ੀ ਹੀ ਕੀਤੀ ਜਾ ਰਹੀ ਹੈ ਹੁਣ ਮੈਂ ਰਾਹੁਲ ਗਾਂਧੀ ਜੀ ਨੂੰ ਬੇਨਤੀ ਕਰਕੇ ਤੇ ਪੰਜਾਬ ਦੀ ਕਾਂਗਰਸ ਦੇ ਲੀਡਰਾਂ ਨੂੰ ਪੁੱਛਣਾ ਚਾਹੁੰਦਾ ਵੀ ਹੁਣ ਤੁਸੀਂ ਦੱਸੋ ਰਾਹੁਲ ਗਾਂਧੀ ਕਿਹੜਾ ਘੋੜਾ ਏ ਮੈਂ ਆਪ ਕੋਈ ਸ਼ਬਦ ਨਹੀਂ ਮਾਰਾ ਵਰਤਣਾ ਚਾਹੁੰਦਾ ਵੀ ਰਾਹੁਲ ਗਾਂਧੀ ਕਿਹੜਾ ਘੋੜਾ ਏ ਮੈਨੂੰ ਇਹ ਦੱਸ ਦੋ ਵੀ ਜਦੋਂ ਹੜਾਏ ਹੁਣ ਪੰਜਾਬ ਹਿਮਾਚਲ ਉੱਤਰਾਖੰਡ ਜੰਮੂ ਕਸ਼ਮੀਰ ਉਹ ਡੁੱਬਿਆ ਪਿਆ ਹੋਵੇ ਲੋਕਾਂ ਨੂੰ ਲੋਡ ਹੋਵੇ ਇਹ ਕਾਂਗਰਸੀਆਂ ਨੂੰ ਪੁੱਛ ਲਓ ਬਿ ਤੁਸੀਂ ਕੀ ਮਗੋਂ ਮੂੰਹ ਦਿਖਾਉਣ ਜੋਗੇ ਓ ਭਾਈ ਉਹ ਫਿਰ ਰਹੇ ਸੀ ਕਿਹੜੇ ਦੇਸ਼ ਜੀ ਮਲੇਸ਼ੀਆ ਮਲੇਸ਼ੀਆ ਦੇ ਵਿੱਚ ਐਸ਼ ਕਰਦੇ ਫਿਰ ਰਹੇ ਸੀ ਉਧਰ ਵਾਈਸ ਪ੍ਰੈਜ਼ੀਡੈਂਟ ਕੈਂਡੀਡੇਟ ਦੇਤਾ ਤੇ ਜਨਾਬ ਕੈਂਡੀਡੇਟ ਨੂੰ ਖੜਾ ਕਰਕੇ ਚਲੇ ਗਏ ਮਲੇਸ਼ੀਆ ਰਾਹੁਲ ਗਾਂਧੀ ਦੇ ਪੰਜਾਬ ਦੌਰੇ ਨੂੰ ਲੈ ਕੇ ਭਾਜਪਾ ਦੇ ਸਵਾਲਾਂ ਦਾ ਕਾਂਗਰਸ ਨੇ ਵੀ ਕਾਊਂਟਰ ਕੀਤਾ ਅਤੇ ਕਿਹਾ ਕਿ ਸਵਾਲ ਚੁੱਕਣ ਵਾਲੇ ਇਹ ਉਹੀ ਬਿੱਟੂ ਨੇ ਜਿਨ੍ਹਾਂ ਨੂੰ ਖੋਦ ਰਾਹੁਲ ਗਾਂਧੀ ਉਂਗਲ ਫੜ ਕੇ ਸਿਆਸਤ ਦੇ ਵਿੱਚ ਲਿਆਇਸ ਮੈਂ ਯਾਦ ਕਰਾ ਦਿਆਂ ਬਿੱਟੂ ਜੀ ਤੁਸੀਂ ਉਹੀ ਹੋ ਜਿਨ੍ਹਾਂ ਨੂੰ ਰਾਹੁਲ ਗਾਂਧੀ ਹੁਣਾ ਨੇ ਉਂਗਲ ਫੜ ਕੇ ਸਿਆਸਤ ਦੇ ਵਿੱਚ ਤੁਰਨਾ ਸਿਖਾਇਆ ਸੀ। ਔਰ ਤੁਹਾਨੂੰ ਉਹ ਵੀ ਯਾਦ ਕਰਾ ਦਿਆਂ ਵੀ ਤੁਸੀਂ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਸਟੇਜ ਦੇ ਉੱਤੇ ਇੱਕ ਗੱਲ ਕਹੀ ਸੀ ਕਿ ਪੱਗ ਮੈਨੂੰ ਰਾਹੁਲ ਗਾਂਧੀ ਹੁਣਾ ਨੇ ਬੰਨਣੀ ਸਿਖਾਈ ਹੈ। ਈ ਗੱਲ ਅੱਜ ਸਿਰਫ ਇੱਕ ਕੋ ਛੋਟੇ ਜਿਹੇ ਕੌਧੇ ਦੇ ਕਰਕੇ ਜਿੱਥੇ ਸੁਣਿਆ ਕਿ ਰੇਲਵੇ ਦੇ ਵਿੱਚ ਤੁਹਾਡੀ ਕੋਈ ਮੰਨੀ ਨਹੀਂ ਜਾਂਦੀ ਸਿਰਫ ਉਹ ਠੰਡੇ ਠੁੰਡੇ ਦੀਆਂ ਰੇੜੀਆਂ ਰੂੜੀਆਂ ਲਾਉਣ ਤੱਕ ਦੀ ਤੁਹਾਡੇ ਕੋਲ ਆਗਿਆ ਹੈ। ਉਦੇ ਕਰਕੇ ਤੁਸੀਂ ਜਿਹੜਾ ਇੱਕ ਏਡੀ ਵੱਡੀ ਪਾਰਟੀ ਦੇ ਲੀਡਰ ਆਫ ਆਪੋਜੀਸ਼ਨ ਦੇ ਉੱਤੇ ਟਿੱਪਣੀ ਕਰ ਰਹੇ ਕਾਬਲੇ ਗੌਰ ਹੈ ਕਿ ਹੜਾ ਨੇ ਸੁੱਬੇ ਦੇ ਸਾਰੇ 23 ਜ਼ਿਲ੍ਹਿਆਂ ਦੇ ਵਿੱਚ ਅਜੀ ਹੀ ਤਬਾਹੀ ਮਚਾਈ ਹੈ ਕਿ ਲੋਕ ਕਰੋ ਬੇਗਰ ਹੋ ਗਏ 56 ਜ਼ਿੰਦਗੀਆਂ ਖਤਮ ਹੋ ਗਈਆਂ ਫਸਲਾਂ ਉਜੜ ਗਈਆਂ ਹਜ਼ਾਰਾਂ ਹੀ ਪਰਸ਼ੂਆਂ ਦੀ ਮੌਤ ਹੋ ਗਈ ਅਤੇ ਤਬਾਹੀ ਅਜੀ ਹੀ ਕਿ ਪਾਣੀ ਦੇ ਉਤਰਨ ਤੋਂ ਬਾਅਦ ਵੀ ਇਸ ਦੇ ਨਿਸ਼ਾਨ ਅਤੇ ਜ਼ਖਮਤ ਲੋਕ ਉੱਬਰ ਨਹੀਂ پا ਰਹੇ ਬਿਊਰੋ ਰਿਪੋਰਟ U18 Punjab Rahul Gandhi di feri te Ramit Bittu ne sawal khade kite te is ilhaze ch Punjab Congress Pradhan Raja Vadang ne jawab didta ohna ne likhya ki Bittu ji tusi ik hor kodiyaan di qism bare dasna bhul gaye ho akritkan kode tusi is nasl de kodiyaan di qatar ch sab to agge ja ਕਿ ਅੱਜ ਪੰਜਾਬ ਆਉਣਗੇ ਰਾਹੁਲ ਗਾਂਧੀ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਉਹਨਾਂ ਦੇ ਵੱਲੋਂ ਕੀਤਾ ਜਾਏਗਾ ਅਜਨਾਲਾ ਤੇ ਡੇਰਾ ਬਾਬਾ ਨਾਨਕ ਇਲਾਕਿਆਂ ਦਾ ਦੌਰਾ ਕਰਨਗੇ ਰਾਹੁਲ ਗਾਂਧੀ ਸਵੇਰੇ 10:30 ਵਜੇ ਅਜਨਾਲਾ ਪਹੁੰਚਣਗੇ ਤੇ ਦੁਪਹਿਰ ਵੇਲੇ ਦਿਨਾਨਗਰ 'ਚ ਜੋ ਨੁਕਸਾਨ ਹੋਇਆ ਹੈ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਉਸ ਦਾ ਜਾਇਜ਼ਾ ਉਹਨਾਂ ਦੇ ਵੱਲੋਂ ਲਿਆ ਜਾਏਗਾ ਅੱਜ ਰਾਹੁਲ ਗਾਂਧੀ ਪੰਜਾਬ ਆ ਰਹੇ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਉਹਨਾਂ ਦੇ ਵੱਲੋਂ ਕੀਤਾ ਜਾਏਗਾ ਕੀ ਕੁਝ ਨੁਕਸਾਨ ਹੋਇਆ ਹੈ ਉਸ ਦਾ ਜਾਇਜ਼ਾ ਉਹ ਲੈਂਡਿੰਗ ਜੋ ਵੀ ਹੜ੍ਹ ਪ੍ਰਭਾਵਿਤ ਲੋਕ ਨੇ ਉਹਨਾਂ ਨਾਲ ਗੱਲਬਾਤ ਵੀ ਕੀਤੀ ਜਾਏਗੀ ਪਰ ਇਸ ਫੇਰੀ ਨੂੰ ਲੈ ਕੇ ਜੋ ਕਿ ਰਾਹੁਲ ਗਾਂਧੀ ਰਲੂ ਕੀਤੀ ਜਾ ਰਹੀ ਹੈ ਇਸ ਤੇ ਲਗਾਤਾਰ ਬੀਜੇਪੀ ਹਮਲਾਵਰ ਹੈ ਜੋ ਰਵਨੀਤ ਬਿੱਟੂ ਨੇ ਲਗਾਤਾਰ ਹਮਲਾਵਰ ਨੇ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਹੁਣ ਪੰਜਾਬ ਰਾਹੁਲ ਗਾਂਧੀ ਕੀ ਕਰਨ ਆ ਰਹੇ ਨੇ ਹੁਣ ਤੇ ਜੋ ਲੋਕਾਂ ਦੇ ਖੰਜੂ ਨੇ ਉਹ ਵੀ ਸੁੱਕ ਚੁੱਕੇ ਨੇ ਜਦੋਂ ਲੋਰਡਸ ਦੀ ਕੋਡੋ ਰਾਹੁਲ ਗਾਂਧੀ ਮਲੇਸ਼ੀਆ 'ਚ ਐਸ਼ ਕਰ ਰਹੇ ਸੀ ਪਰ ਦੂਸਰੇ ਪਾਸੇ ਕਾਂਗਰਸ ਪਾਰਟੀ ਵੀ ਹਮਲਾਵਰ ਹੈ ਤੇ ਅੱਜ ਰਾਹੁਲ ਗਾਂਧੀ ਪੰਜਾਬ ਆ ਰਹੇ ਨੇ ਹਰ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਉਹਨਾਂ ਦੇ ਵੱਲੋਂ कीता जाएगा सवेरे तकरीबन सवा दस बजे अजनाला पहुँचने तो प्रभावित इलाकों का दौरा उन्होंने वालों किया जाएगा तो उस तो बाद दोपहरे डेरा बा नानक जो कि सब तो प्रभावित इलाका है उत्थे व पहुंचने हर प्रभावित इलाकों का दौरा करने तो बाद पीड़ता के गलबात उन्होंने वालों की जाएगी ਰਾਹੁਲ ਗਾਂਧੀ ਪੰਜਾਬ ਆ ਰਹੇ ਨੇ ਇੱਥੇ ਹੜਾ ਦੇ ਨਾਲ ਜੋ ਵੀ ਨੁਕਸਾਨ ਹੋਇਆ ਹੈ ਉਸ ਦਾ ਜਾਇਜ਼ਾ ਲੈਣਗੇ ਅੰਮ੍ਰਿਤਸਰ ਅਤੇ ਗੁਰਦਾਸਪੁਰ ਦੇ ਹੜ ਪਿੜਤਾ ਦੇ ਨਾਲ ਮੁਲਾਕਾਤ ਕਰਨਗੇ ਅਤੇ ਪਾਰਟੀ ਦੇ ਵੱਲੋਂ ਹਰ ਸੰਭਵ ਮਦਦ ਪਹੁੰਚਾਉਣ ਦੇ ਵੀ ਦਾਅਵੇ ਕੀਤੇ ਜਾਣਗੇ ਪਰ ਰਾਹੁਲ ਗਾਂਧੀ ਦੇ ਪੰਜਾਬ ਆਉਣ ਤੋਂ ਪਹਿਲਾਂ ਹੀ ਸਿਆਸੀ ਕਮਸਾਨ ਵੀ ਸ਼ੁਰੂ ਹੋ ਗਿਆ ਬੀਜੇਪੀ ਨੇ ਉਹਨਾਂ ਦੇ ਦੇਰੀ ਦੇ ਨਾਲ ਆਉਣ ਤੇ ਸਵਾਲ ਚੁੱਕਿਆ ਅਤੇ ਕੇਂਦਰੀ ਰਾਜ ਮੰਤਰੀ ਰਮਨਿਤ ਬਿੱਟੂ ਨੇ ਕਿਹਾ ਕਿ ਜਦੋਂ ਪੰਜਾਬ ਡੁੱਬ ਰਿਹਾ ਸੀ ਤਾਂ ਉਸ ਵੇਲੇ ਤਾਂ ਉਹ ਮਲੇਸ਼ੀਆ ਦੇ ਵਿੱਚ ਐਸ਼ ਕਰ ਰਹੇ ਸੀ ਹੁਣ ਸਿਰਫ ਇੱਕ ਸਿਆਸੀ ਡਰਾਮੇਬਾਜ਼ੀ ਹੀ ਕੀਤੀ ਜਾ ਰਹੀ ਹੈ ਜੇ ਹੁਣ ਮੈਂ ਰਾਹੁਲ ਗਾਂਧੀ ਜੀ ਨੂੰ ਬੇਨਤੀ ਕਰਕੇ ਤੇ ਪੰਜਾਬ ਦੀ ਕਾਂਗਰਸ ਦੇ ਲੀਡਰਾਂ ਨੂੰ ਪੁੱਛਣਾ ਚਾਹੁੰਦਾ ਬਈ ਹੁਣ ਤੁਸੀਂ ਦੱਸੋ ਰਾਹੁਲ ਗਾਂਧੀ ਕਿਹੜਾ ਘੋੜਾ ਹੈ ਮੈਂ ਆਪ ਕੋਈ ਸ਼ਬਦ ਨਹੀਂ ਮਾਰਾ ਵਰਤਣਾ ਚਾਹੁੰਦਾ ਬਈ ਰਾਹੁਲ ਗਾਂਧੀ ਕਿਹੜਾ ਘੋੜਾ ਹੈ ਮੈਨੂੰ ਇਹ ਦੱਸ ਦੋ ਵੀ ਜਦੋਂ ਹੜ ਆਏ ਹੁਣ ਪੰਜਾਬ ਹਿਮਾਚਲ ਉੱਤਰਾਖੰਡ ਜੰਮੂ ਕਸ਼ਮੀਰ ਉਹ ਡੁੱਬਿਆ ਪਿਆ ਹੋਵੇ ਲੋਕਾਂ ਨੂੰ ਲੋਡ ਹੋਵੇ ਇਹ ਕਾਂਗਰਸੀਆਂ ਨੂੰ ਪੁੱਛ ਲਓ ਵੀ ਤੁਸੀਂ ਕੀ ਮੂੰਹ ਦਿਖਾਉਣ ਜੋਗੇ ਹੋ ਭਾਈ ਉਹ ਫਿਰ ਰਹੇ ਸੀ ਕਿਹੜੇ ਦੇਸ਼ ਜੀ ਮਲੇਸ਼ੀਆ ਮਲੇਸ਼ੀਆ ਦੇ ਵਿੱਚ ਐਸ਼ ਕਰਦੇ ਫਿਰ ਰਹੇ ਸੀ ਉਧਰ ਵਾਈਸ ਪ੍ਰੈਜ਼ੀਡੈਂਟ ਕੈਂਡੀਡੇਟ ਦੇ ਤਾ ਤੇ ਜਨਾਬ ਕੈਂਡੀਡੇਟ ਨੂੰ ਖੜਾ ਕਰਕੇ ਚਲੇ ਗਏ ਮਲੇਸ਼ੀਆ ਰਾਹੁਲ ਗਾਂਧੀ ਦੇ ਪੰਜਾਬ ਦੌਰੇ ਨੂੰ ਲੈ ਕੇ ਬੀਜੇਪੀ ਦੇ ਸਵਾਲਾਂ ਦਾ ਕਾਂਗਰਸ ਨੇ ਵੀ ਕਾਊਂਟਰ ਕੀਤਾ ਅਤੇ ਕਿਹਾ ਕਿ ਸਵਾਲ ਚੁੱਕਣ ਵਾਲੇ ਇਹ ਉਹੀ ਬਿੱਟੂ ਨੇ ਜਿਨ੍ਹਾਂ ਨੂੰ ਖੋਦ ਰਾਹੁਲ ਗਾਂਧੀ ਉਂਗਲ ਫੜ ਕੇ ਸਿਆਸਤ ਦੇ ਵਿੱਚ ਲਿਆਇਆ ਸੀ ਮੈਂ ਯਾਦ ਕਰਾ ਦਿਆਂ ਬਿੱਟੂ ਜੀ ਤੁਸੀਂ ਉਹ ਹੀ ਹੋ ਜਿਨ੍ਹਾਂ ਨੂੰ ਰਾਹੁਲ ਗਾਂਧੀ ਹੁਣਾਂ ਨੇ ਉਂਗਲ ਫੜ ਕੇ ਸਿਆਸਤ ਦੇ ਵਿੱਚ ਤੁਰਨਾ ਸਿਖਾਇਆ ਸੀ ਔਰ ਤੁਹਾਨੂੰ ਉਹ ਵੀ ਯਾਦ ਕਰਾ ਦਿਆਂ ਵੀ ਤੁਸੀਂ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਸਟੇਜ ਦੇ ਉੱਤੇ ਇੱਕ ਗੱਲ ਕਹੀ ਸੀ ਕਿ ਪੱਗ ਮੈਨੂੰ ਰਾਹੁਲ ਗਾਂਧੀ ਉਹਨਾਂ ਨੇ ਬੰਨਣੀ ਸਿਖਾਈ ਹੈ। ਕੀ ਗੱਲ ਅੱਜ ਸਿਰਫ ਇੱਕ ਕੋ ਛੋਟੇ ਜਿਹੇ ਕਉਦੇ ਦੇ ਕਰਕੇ ਜਿੱਥੇ ਸੁਣਿਆ ਕਿ ਰੇਲਵੇ ਦੇ ਵਿੱਚ ਤੁਹਾਡੀ ਕੋਈ ਮੰਨੀ ਨਹੀਂ ਜਾਂਦੀ ਸਿਰਫ ਉਹ ਠੰਡੇ ਠੁੰਡੇ ਦੀਆਂ ਰੇੜੀਆਂ ਰੂੜੀਆਂ ਲਾਉਣ ਤੱਕ ਦੀ ਤੁਹਾਡੇ ਕੋਲ ਆਗਿਆ ਹੈ। ਉਹਦੇ ਕਰਕੇ ਤੁਸੀਂ ਜਿਹੜਾ ਇੱਕ ਏਡੀ ਵੱਡੀ ਪਾਰਟੀ ਦੇ ਲੀਡਰ ਆਫ ਆਪੋਜੀਸ਼ਨ ਦੇ ਉੱਤੇ ਟਿੱਪਣੀ ਕਰ ਰਹੇ ਕਾਬਲੇ ਗੌਰ ਹੈ ਕਿ ਹੜਾ ਨੇ ਸੂਬੇ ਦੇ ਸਾਰੇ 23 ਜ਼ਿਲ੍ਹਿਆਂ ਦੇ ਵਿੱਚ ਅਜੀਹੀ ਤਬਾਹੀ ਮਚਾਈ ਹੈ ਕਿ ਲੋਕ ਘਰੋਂ ਬੇਘਰ ਹੋ ਗਏ 56 ਜ਼ਿੰਦਗੀਆਂ ਖਤਮ ਹੋ ਗਈਆਂ ਫਸਲਾਂ ਉਜੜ ਗਈਆਂ ਹਜ਼ਾਰਾਂ ਹੀ ਪਸ਼ੂਆਂ ਦੀ ਮੌਤ ਹੋ ਗਈ ਅਤੇ ਤਬਾਹੀ ਅਜੀਹੀ ਕਿ ਪਾਣੀ ਦੇ ਉਤਰਨ ਤੋਂ ਬਾਅਦ ਵੀ ਇਸ ਦੇ ਨਿਸ਼ਾਨ ਅਤੇ ਜ਼ਖਮਾਂ ਤੋਂ ਲੋਕ ਉੱਭਰ ਨਹੀਂ ਪਾ ਰਹੇ ਬਿਊਰੋ ਰਿਪੋਰਟ ਨਿਊਜ਼ 18 ਪੰਜਾਬ ਰਾਹੁਲ ਗਾਂਧੀ ਦੀ ਫੇਰੀ ਤੇ ਰਮਿੰਦ ਬਿੱਟੂ ਨੇ ਸਵਾਲ ਖੜੇ ਕੀਤੇ ਤੇ ਇਸੇ ਲਹਿਜ਼ੇ ਚ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਜਵਾਬ ਦਿੱ ਦਿੱਤਾ ਉਹਨਾਂ ਨੇ ਲਿਖਿਆ ਕਿ ਬਿੱਟੂ ਜੀ ਤੁਸੀਂ ਇੱਕ ਹੋਰ ਕੋੜਿਆਂ ਦੀ ਕਿਸਮ ਬਾਰੇ ਦੱਸਣਾ ਭੁੱਲ ਗਏ ਹੋ ਅਕ੍ਰਿਤਕਣ ਕੋੜੇ ਤੁਸੀਂ ਇਸ ਨਸਲ ਦੇ ਕੋੜਿਆਂ ਦੀ ਕਤਾਰ ਚ ਸਭ ਤੋਂ ਅੱਗੇ ਜਾ ਕਿ ਅੱਜ ਪੰਜਾਬ ਆਉਣਗੇ ਰਾਹੁਲ ਗਾਂਧੀ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਉਹਨਾਂ ਦੇ ਵੱਲੋਂ ਕੀਤਾ ਜਾਏਗਾ ਅਜਨਾਲਾ ਤੇ ਡੇਰਾ ਬਾਬਾ ਨਾਨਕ ਇਲਾਕਿਆਂ ਦਾ ਦੌਰਾ ਕਰਨਗੇ ਰਾਹੁਲ ਗਾਂਧੀ ਸਵੇਰੇ ਸਵਾ 10 ਵਜੇ ਅਜਨਾਲਾ ਪਹੁੰਚਣਗੇ ਤੇ ਦੁਪਹਿਰ ਵੇਲੇ ਦਿਨਾਨਗਰ 'ਚ ਜੋ ਨੁਕਸਾਨ ਹੋਇਆ ਹੈ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਉਸ ਦਾ ਜਾਇਜ਼ਾ ਉਹਨਾਂ ਦੇ ਵੱਲੋਂ ਲਿਆ ਜਾਏਗਾ ਅੱਜ ਰਾਹੁਲ ਗਾਂਧੀ ਪੰਜਾਬ ਆ ਰਹੇ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਉਹਨਾਂ ਦੇ ਵੱਲੋਂ ਕੀਤਾ ਜਾਏਗਾ ਕੀ ਕੁਝ ਨੁਕਸਾਨ ਹੋਇਆ ਹੈ ਉਸ ਦਾ ਜਾਇਜ਼ਾ ਉਹ ਲੈਂਡ ਕੇ ਜੋ ਵੀ ਹਰਤ ਪ੍ਰਭਾਵਿਤ ਲੋਕ ਨੇ ਉਹਨਾਂ ਨਾਲ ਗੱਲਬਾਤ ਕੀਤੀ ਜਾਏਗੀ ਪਰ ਇਸ ਫੇਰੀ ਨੂੰ ਲੈ ਕੇ ਜੋ ਕਿ ਰਾਹੁਲ ਗਾਂਧੀ ਰਲੂ ਕੀਤੀ ਜਾ ਰਹੀ ਹੈ ਇਸ ਤੇ ਲਗਾਤਾਰ ਜੀਪੀ ਹਮਲਾਵਰ ਹੈ ਜਰੂਰ ਨੀਤ ਬਿੱਟੂ ਨੇ ਲਗਾਤਾਰ ਹਮਲਾਵਰ ਨੇ ਉਹਨਾਂ ਨੇ ਇਹ escalda ਜ਼ਿਕਰ ਕੀਤਾ ਕਿ ਹੁਣ ਪੰਜਾਬ ਰਾਹੁਲ ਗਾਂਧੀ ਕੀ ਕਰਨ ਆ ਰਹੇ ਨੇ ਹੁਣ ਤੇ ਜੋ ਲੋਕਾਂ ਦੇ ਖੰਜੂ ਨੇ ਉਹ ਵੀ ਸੁੱਕ ਚੁੱਕੇ ਨੇ ਜਦੋਂ ਲੋਰਡਸ ਦੀ ਗੋਡੋਂ ਰਾਹੁਲ ਗਾਂਧੀ ਮਲੇਸ਼ੀਆ ਚ ਐਸ਼ ਕਰ ਰਹੇ ਸੀ ਪਰ ਦੂਸਰੇ ਪਾਸੇ ਕਾਂਗਰਸ ਪਾਰਟੀ ਵੀ ਹਮਲਾਵਰ ਹੈ ਤੇ ਅੱਜ ਰਾਹੁਲ ਗਾਂਧੀ पंजाब आ रहे हैं हर प्रभावित इलाकों का दौरा उन्होंने वालों किया जाएगा सवेरे तकरीबन सवा दस बजे अजनाला पहुंचेंगे के हर प्रभावित इलाकों का दौरा उन्होंने वालों जाएगा तो तो बाद दोपहर डेरा बाबा नानक जो कि सबूत वभावित इलाका है उत्थे वह हर प्रभावित इलाकों का दौरा करने तो बाद पीड़ता के गलबात उन्होंने वालों की जाएगी ਰਾਹੁਲ ਗਾਂਧੀ ਪੰਜਾਬ ਆ ਰਹੇ ਨੇ ਇੱਥੇ ਹੜ੍ਹਾਂ ਦੇ ਨਾਲ ਜੋ ਵੀ ਨੁਕਸਾਨ ਹੋਇਆ ਉਸ ਦਾ ਜਾਇਜ਼ਾ ਲੈਣਗੇ ਅੰਮ੍ਰਿਤਸਰ ਅਤੇ ਗੁਰਦਾਸਪੁਰ ਦੇ ਹੜਪਿੜਤਾ ਦੇ ਨਾਲ ਮੁਲਾਕਾਤ ਕਰਨਗੇ ਅਤੇ ਪਾਰਟੀ ਦੇ ਵੱਲੋਂ ਹਰ ਸੰਭਵ ਮਦਦ ਪਹੁੰਚਾਉਣ ਦੇ ਵੀ ਦਾਅਵੇ ਕਿਤੇ ਜਾਣਗੇ ਪਰ ਰਾਹੁਲ ਗਾਂਧੀ ਦੇ ਪੰਜਾਬ ਆਉਣ ਤੋਂ ਪਹਿਲਾਂ ਹੀ ਸਿਆਸੀ ਕਮਸਾਨ ਵੀ ਸ਼ੁਰੂ ਹੋ ਗਿਆ ਬੀਜੇਪੀ ਨੇ ਉਹਨਾਂ ਦੇ ਦੇਰੀ ਦੇ ਨਾਲ ਆਉਣ ਤੇ ਸਵਾਲ ਚੁੱਕਿਆ ਅਤੇ ਕੇਂਦਰੀ ਰਾਜ ਮੰਤਰੀ ਰਮਰਿਤ ਬਿੱਟੂ ਨੇ ਕਿਹਾ ਕਿ ਜਦੋਂ ਪੰਜਾਬ ਡੁੱਬ ਰਿਹਾ ਸੀ ਤਾਂ ਉਸ ਵੇਲੇ ਤਾਂ ਉਹ ਮਲੇਸ਼ੀਆ ਦੇ ਵਿੱਚ ਐਸ਼ ਕਰ ਰਹੇ ਸੀ ਹੁਣ ਸਿਰਫ ਇੱਕ ਸਿਆਸੀ ਡਰਾਮੇਬਾਜ਼ੀ ਹੀ ਕੀਤੀ ਜਾ ਰਹੀ ਹੈ ਇਹ ਹੁਣ ਮੈਂ ਰਾਹੁਲ ਗਾਂਧੀ ਜੀ ਨੂੰ ਬੇਨਤੀ ਕਰਕੇ ਤੇ ਪੰਜਾਬ ਦੀ ਕਾਂਗਰਸ ਦੇ ਲੀਡਰਾਂ ਨੂੰ ਪੁੱਛਣਾ ਚਾਹੁੰਦਾ ਬਈ ਹੁਣ ਤੁਸੀਂ ਦੱਸੋ ਰਾਹੁਲ ਗਾਂਧੀ ਕਿਹੜਾ ਘੋੜਾ ਹੈ ਮੈਂ ਆਪ ਕੋਈ ਸ਼ਬਦ ਨਹੀਂ ਮਾਰਾ ਵਰਤਣਾ ਚਾਹੁੰਦਾ ਬਈ ਰਾਹੁਲ ਗਾਂਧੀ ਕਿਹੜਾ ਘੋੜਾ ਹੈ ਮੈਨੂੰ ਇਹ ਦੱਸ ਦਿਓ ਵੀ ਜਦੋਂ ਹੜਾਏ ਹੁਣ ਪੰਜਾਬ ਹਿਮਾਚਲ ਉੱਤਰਾਖੰਡ ਜੰਮੂ ਕਸ਼ਮੀਰ ਉਹ ਡੁੱਬਿਆ ਪਿਆ ਹੋਵੇ ਲੋਕਾਂ ਨੂੰ ਲੋਡ ਹੋਵੇ ਇਹ ਕਾਂਗਰਸੀਆਂ ਨੂੰ ਪੁੱਛ ਲਓ ਵੀ ਤੁਸੀਂ ਕੀ ਮੂੰਹ ਦਿਖਾਉਣ ਜੋਗੇ ਹੋ ਭਾਈ ਉਹ ਫਿਰ ਰਹੇ ਸੀ ਕਿਹੜੇ ਦੇਸ਼ ਜੀ ਮਲੇਸ਼ੀਆ ਮਲੇਸ਼ੀਆ ਦੇ ਵਿੱਚ ਐਸ਼ ਕਰਦੇ ਫਿਰ ਰਹੇ ਸੀ ਉਧਰ ਵਾਈਸ ਪ੍ਰੈਜ਼ੀਡੈਂਟ ਕੈਂਡੀਡੇਟ ਦੇ ਤਾਂ ਤੇ ਜਨਾਬ ਕੈਂਡੀਡੇਟ ਨੂੰ ਖੜਾ ਕਰਕੇ ਚਲੇ ਗਏ ਮਲੇਸ਼ੀਆ ਰਾਹੁਲ ਗਾਂਧੀ ਦੇ ਪੰਜਾਬ ਦੌਰੇ ਨੂੰ ਲੈ ਕੇ ਬੀਜੇਪੀ ਦੇ ਸਵਾਲਾਂ ਦਾ ਕਾਂਗਰਸ ਨੇ ਵੀ ਕਾਊਂਟਰ ਕੀਤਾ ਅਤੇ ਕਿਹਾ ਕਿ ਸਵਾਲ ਚੁੱਕਣ ਵਾਲੇ ਇਹ ਉਹੀ ਬਿੱਟੂ ਨੇ ਜਿਨ੍ਹਾਂ ਨੂੰ ਖੋਦ ਰਾਹੁਲ ਗਾਂਧੀ ਉਂਗਲ ਫੜ ਕੇ ਸਿਆਸਤ ਦੇ ਵਿੱਚ ਲੈ ਆਇਆ ਸੀ ਮੈਂ ਯਾਦ ਕਰਾ ਦਿਆਂ ਬਿੱਟੂ ਜੀ ਤੁਸੀਂ ਉਹ ਹੀ ਹੋ ਜਿਨ੍ਹਾਂ ਨੂੰ ਰਾਹੁਲ ਗਾਂਧੀ ਹੁਣਾਂ ਨੇ ਉਂਗਲ ਫੜ ਕੇ ਸਿਆਸਤ ਦੇ ਵਿੱਚ ਤੁਰਨਾ ਸਿਖਾਇਆ ਸੀ ਔਰ ਤੁਹਾਨੂੰ ਉਹ ਵੀ ਯਾਦ ਕਰਾ ਦਿਆਂ ਵੀ ਤੁਸੀਂ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਸਟੇਜ ਦੇ ਉੱਤੇ ਇੱਕ ਗੱਲ ਕਹੀ ਸੀ ਕਿ ਪੱਗ ਮੈਨੂੰ ਰਾਹੁਲ ਗਾਂਧੀ ਹੁਣਾਂ ਨੇ ਬੰਨਣੀ ਸਿਖਾਈ ਹੈ ਕੀ ਗੱਲ ਅੱਜ ਸਿਰਫ ਇੱਕ ਕੋ ਛੋਟੇ ਜਿਹੇ ਕਉਦੇ ਦੇ ਕਰਕੇ ਜਿੱਥੇ ਸੁਣਿਆ ਕਿ ਰੇਲਵੇ ਦੇ ਵਿੱਚ ਤੁਹਾਡੀ ਕੋਈ ਮੰਨੀ ਨਹੀਂ ਜਾਂਦੀ ਸਿਰਫ ਉਹ ਠੰਡੇ ਠੁੰਡੇ ਦੀਆਂ ਰੇੜੀਆਂ ਰੂੜੀਆਂ ਲਾਉਣ ਤੱਕ ਦੀ ਤੁਹਾਡੇ ਕੋਲ ਆਗਿਆ ਹੈ ਉਹਦੇ ਕਰਕੇ ਤੁਸੀਂ ਜਿਹੜਾ ਇੱਕ ਏਡੀ ਵੱਡੀ ਪਾਰਟੀ ਦੇ ਲੀਡਰ ਆਫ ਆਪੋਜੀਸ਼ਨ ਦੇ ਉੱਤੇ ਟਿੱਪਣੀ ਕਰ ਰਹੇ ਹੋ ਕਾਬਲੇ ਗੌਰ ਹੈ ਕਿ ਹੜਾ ਨੇ ਸੂਬੇ ਦੇ ਸਾਰੇ 23 ਜ਼ਿਲ੍ਹਿਆਂ ਦੇ ਵਿੱਚ ਅਜੀਹੀ ਤਬਾਹੀ ਮਚਾਈ ਹੈ ਕਿ ਲੋਕ ਘਰੋਂ ਬੇਘਰ ਹੋ ਗਏ 56 ਜ਼ਿੰਦਗੀਆਂ ਖਤਮ ਹੋ ਗਈਆਂ ਫਸਲਾਂ ਉਜੜ ਗਈਆਂ ਹਜ਼ਾਰਾਂ ਹੀ ਪਸ਼ੂਆਂ ਦੀ ਮੌਤ ਹੋ ਗਈ ਅਤੇ ਤਬਾਹੀ ਅਜੀਹੀ ਕਿ ਪਾਣੀ ਦੇ ਉਤਰਨ ਤੋਂ ਬਾਅਦ ਵੀ ਇਸ ਦੇ ਨਿਸ਼ਾਨ ਅਤੇ ਜ਼ਖਮਾਂ ਤੋਂ ਲੋਕ ਉੱਭਰ ਨਹੀਂ ਪਾ ਰਹੇ ਬਿਊਰੋ ਰਿਪੋਰਟ ਨਿਊਜ਼ 18 ਪੰਜਾਬ ਰਾਹੁਲ ਗਾਂਧੀ ਦੀ ਫੇਰੀ ਤੇ ਰਮਿੰਦ ਬਿੱਟੂ ਨੇ ਸਵਾਲ ਖੜੇ ਕੀਤੇ ਤੇ ਇਸੇ ਲਹਿਜ਼ੇ 'ਚ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਜਵਾਬ ਦਿੱਤਾ ਉਹਨਾਂ ਨੇ ਲਿਖਿਆ ਕਿ ਬਿੱਟੂ ਜੀ ਤੁਸੀਂ ਇੱਕ ਹੋਰ ਕੋੜਿਆਂ ਦੀ ਕਿਸਮ ਬਾਰੇ ਦੱਸਣਾ ਭੁੱਲ ਗਏ ਹੋ ਅਕ੍ਰਿਤਕਣ ਕੋੜੇ ਤੁਸੀਂ ਇਸ ਨਸਲ ਦੇ ਕੋੜਿਆਂ ਦੀ ਕਤਾਰ 'ਚ ਸਭ ਤੋਂ ਅੱਗੇ ਜਾ ਕੇ ਕਿ ਅੱਜ ਪੰਜਾਬ ਆਉਣਗੇ ਰਾਹੁਲ ਗਾਂਧੀ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਉਹਨਾਂ ਦੇ ਵੱਲੋਂ ਕੀਤਾ ਜਾਏਗਾ ਅਜਨਾਲਾ ਤੇ ਡੇਰਾ ਬਾਬਾ ਨਾਨਕ ਇਲਾਕਿਆਂ ਦਾ ਦੌਰਾ ਕਰਨਗੇ ਰਾਹੁਲ ਗਾਂਧੀ ਸਵੇਰੇ 10:30 ਵਜੇ ਅਜਨਾਲਾ ਪਹੁੰਚਣਗੇ ਤੇ ਦੁਪਹਿਰ ਵੇਲੇ ਦਿਨਾਨਗਰ 'ਚ ਜੋ ਨੁਕਸਾਨ ਹੋਇਆ ਹੈ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਉਸ ਦਾ ਜਾਇਜ਼ਾ ਉਹਨਾਂ ਦੇ ਵੱਲੋਂ ਲਿਆ ਜਾਏਗਾ ਅੱਜ ਰਾਹੁਲ ਗਾਂਧੀ ਪੰਜਾਬ ਆ ਰਹੇ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਉਹਨਾਂ ਦੇ ਵੱਲੋਂ ਕੀਤਾ ਜਾਏਗਾ ਕੀ ਕੁਝ ਨੁਕਸਾਨ ਹੋਇਆ ਹੈ ਉਸ ਦਾ ਜਾਈza ਉਹ ਲੈਂਡ ਕੇ ਜੋ ਵੀ ਹਰ ਪ੍ਰਭਾਵਿਤ ਲੋਕ ਨੇ ਉਹਨਾਂ ਨਾਲ ਗੱਲਬਾਤ ਕੀਤੀ ਜਾਏਗੀ ਪਰ ਇਸ ਫੇਰੀ ਨੂੰ ਲੈ ਕੇ ਜੋ ਕਿ ਰਾਹੁਲ ਗਾਂਧੀ ਦੇ ਵੱਲੋਂ ਕੀਤੀ ਜਾ ਰਹੀ ਹੈ ਇਸ ਤੇ ਲਗਾਤਾਰ ਭਾਜਪਾ ਹਮਲਾਵਰ ਹੈ ਜਰਨਿਤ ਬਿੱਟੂਰੇ ਲਗਾਤਾਰ ਹਮਲਾਵਰ ਨੇ ਗੁਨਾਹਾਂ ਇਹ escalda ਜ਼ਿਕਰ ਕੀਤਾ ਕਿ ਹੁਣ ਪੰਜਾਬ ਰਾਹੁਲ ਗਾਂਧੀ ਕੀ ਕਰਨ ਆ ਰਹੇ ਨੇ ਹੁਣ ਤੇ ਜੋ ਲੋਕਾਂ ਦੇ ਖੰਝੂ ਨੇ ਉਹ ਵੀ ਸੁੱਕ ਚੁੱਕੇ ਨੇ ਜਦੋਂ ਲੋਡ ਸੀ ਕੋਡੋ ਰਾਹੁਲ ਗਾਂਧੀ ਮਲੇਸ਼ੀਆ ਚ ਐਸ਼ ਕਰ ਰਹੇ ਸਨ और दूसरे पास कांग्रेस पार्टी भी हमलावर है आज राहुल गांधी पंजाब आ रहे हर प्रभावित इलाकों का दौरा उन्होंने वालों जाएगा सवेरे तकरीबन सवा दस बजे अजनाला पहुँचने तो हर प्रभावित इलाकों का दौरा उन्होंने वालों जाएगा तो उस बाद दुपहरे डेरा बाबा नानक जो कि सब तो प्रभावित इलाका है उत्थे व पहुंचने के हर प्रभावित इलाकों का दौरा करने तो बादता गलबात वालों की जाएगी ਰਾਹੁਲ ਗਾਂਧੀ ਪੰਜਾਬ ਆ ਰਹੇ ਨੇ ਇੱਥੇ ਹੜ੍ਹਾਂ ਦੇ ਨਾਲ ਜੋ ਵੀ ਨੁਕਸਾਨ ਹੋਇਆ ਉਸ ਦਾ ਜਾਇਜ਼ਾ ਲੈਣਗੇ ਅੰਮ੍ਰਿਤਸਰ ਅਤੇ ਗੁਰਦਾਸਪੁਰ ਦੇ ਹੜਪਿੜਤਾ ਦੇ ਨਾਲ ਮੁਲਾਕਾਤ ਕਰਨਗੇ ਅਤੇ ਪਾਰਟੀ ਦੇ ਵੱਲੋਂ ਹਰ ਸੰਭਵ ਮਦਦ ਪਹੁੰਚਾਉਣ ਦੇ ਵੀ ਦਾਅਵੇ ਕਿਤੇ ਜਾਣਗੇ ਪਰ ਰਾਹੁਲ ਗਾਂਧੀ ਦੇ ਪੰਜਾਬ ਆਉਣ ਤੋਂ ਪਹਿਲਾਂ ਹੀ ਸਿਆਸੀ ਕਮਸਾਨ ਵੀ ਸ਼ੁਰੂ ਹੋ ਗਿਆ ਬੀਜੇਪੀ ਨੇ ਉਹਨਾਂ ਦੇ ਦੇਰੀ ਦੇ ਨਾਲ ਆਉਣ ਤੇ ਸਵਾਲ ਚੁੱਕਿਆ ਅਤੇ ਕੇਂਦਰੀ ਰਾਜ ਮੰਤਰੀ ਰਮਨਿਤ ਬਿੱਟੂ ਨੇ ਕਿਹਾ ਕਿ ਜਦੋਂ ਪੰਜਾਬ ਡੁੱਬ ਰਿਹਾ ਸੀ ਤਾਂ ਉਸ ਵੇਲੇ ਤਾਂ ਉਹ ਮਲੇਸ਼ੀਆ ਦੇ ਵਿੱਚ ਐਸ਼ ਕਰ ਰਹੇ ਸੀ ਹੁਣ ਸਿਰਫ ਇੱਕ ਸਿਆਸੀ ਡਰਾਮੇਬਾਜ਼ੀ ਹੀ ਕੀਤੀ ਜਾ ਰਹੀ ਹੈ ਜੇ ਹੁਣ ਮੈਂ ਰਾਹੁਲ ਗਾਂਧੀ ਜੀ ਨੂੰ ਬੇਨਤੀ ਕਰਕੇ ਤੇ ਪੰਜਾਬ ਦੀ ਕਾਂਗਰਸ ਦੇ ਲੀਡਰਾਂ ਨੂੰ ਪੁੱਛਣਾ ਚਾਹੁੰਦਾ ਬਈ ਹੁਣ ਤੁਸੀਂ ਦੱਸੋ ਰਾਹੁਲ ਗਾਂਧੀ ਕਿਹੜਾ ਘੋੜਾ ਹੈ ਮੈਂ ਆਪ ਕੋਈ ਸ਼ਬਦ ਨਹੀਂ ਮਾਰਨਾ ਬਰਤਣਾ ਚਾਹੁੰਦਾ ਬਈ ਰਾਹੁਲ ਗਾਂਧੀ ਕਿਹੜਾ ਘੋੜਾ ਹੈ ਮੈਨੂੰ ਇਹ ਦੱਸ ਦੋ ਵੀ ਜਦੋਂ ਹੜਾਏ ਹੁਣ ਪੰਜਾਬ ਹਿਮਾਚਲ ਉੱਤਰਾਖੰਡ ਜੰਮੂ ਕਸ਼ਮੀਰ ਉਹ ਡੁੱਬਿਆ ਪਿਆ ਹੋਵੇ ਲੋਕਾਂ ਨੂੰ ਲੋੜ ਹੋਵੇ ਇਹ ਕਾਂਗਰਸੀਆਂ ਨੂੰ ਪੁੱਛ ਲਓ ਵੀ ਤੁਸੀਂ ਕੀ ਮਗੋਂ ਮੂੰਹ ਦਿਖਾਉਣ ਜੋਗੇ ਹੋ ਭਾਈ ਉਹ ਫਿਰ ਰਹੇ ਸੀ ਕਿਹੜੇ ਦੇਸ਼ ਜੀ ਮਲੇਸ਼ੀਆ ਮਲੇਸ਼ੀਆ ਦੇ ਵਿੱਚ ਐਸ਼ ਕਰਦੇ ਫਿਰ ਰਹੇ ਸੀ ਉਧਰ ਵਾਈਸ ਪ੍ਰੈਜ਼ੀਡੈਂਟ ਕੈਂਡੀਡੇਟ ਦੇ ਤਾਂ ਤੇ ਜਨਾਬ ਕੈਂਡੀਡੇਟ ਨੂੰ ਖੜਾ ਕਰਕੇ ਚਲੇ ਗਏ ਮਲੇਸ਼ੀਆ ਰਾਹੁਲ ਗਾਂਧੀ ਦੇ ਪੰਜਾਬ ਦੌਰੇ ਨੂੰ ਲੈ ਕੇ ਬੀਜੇਪੀ ਦੇ ਸਵਾਲਾਂ ਦਾ ਕਾਂਗਰਸ ਨੇ ਵੀ ਕਾਊਂਟਰ ਕੀਤਾ ਅਤੇ ਕਿਹਾ ਕਿ ਸਵਾਲ ਚੁੱਕਣ ਵਾਲੇ ਇਹ ਉਹੀ ਬਿੱਟੂ ਨੇ ਜਿਨ੍ਹਾਂ ਨੂੰ ਖੋਦ ਰਾਹੁਲ ਗਾਂਧੀ ਉਂਗਲ ਫੜ ਕੇ ਸਿਆਸਤ ਦੇ ਵਿੱਚ ਲਿਆਇਆ ਸੀ ਮੈਂ ਯਾਦ ਕਰਾ ਦਿਆਂ ਬਿੱਟੂ ਜੀ ਤੁਸੀਂ ਉਹ ਹੀ ਹੋ ਜਿਨ੍ਹਾਂ ਨੂੰ ਰਾਹੁਲ ਗਾਂਧੀ ਹੁਣਾਂ ਨੇ ਉਂਗਲ ਫੜ ਕੇ ਸਿਆਸਤ ਦੇ ਵਿੱਚ ਤੁਰਨਾ ਸਿਖਾਇਆ ਸੀ ਔਰ ਤੁਹਾਨੂੰ ਉਹ ਵੀ ਯਾਦ ਕਰਾ ਦਿਆਂ ਵੀ ਤੁਸੀਂ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਸਟੇਜ ਦੇ ਉੱਤੇ ਇੱਕ ਗੱਲ ਕਹੀ ਸੀ ਕਿ ਪੱਗ ਮੈਨੂੰ ਰਾਹੁਲ ਗਾਂਧੀ ਹੁਣਾਂ ਨੇ ਬੰਨਣੀ ਸਿਖਾਈ ਹੈ ਕੀ ਗੱਲ ਅੱਜ ਸਿਰਫ ਇੱਕ ਕੋ ਛੋਟੇ ਜਿਹੇ ਕਉਦੇ ਦੇ ਕਰਕੇ ਜਿੱਥੇ ਸੁਣਿਆ ਕਿ ਰੇਲਵੇ ਦੇ ਵਿੱਚ ਤੁਹਾਡੀ ਕੋਈ ਮੰਨ ਨਹੀਂ ਜਾਂਦੀ ਸਿਰਫ ਉਹ ਟੰਡੇ ਠੁੰਡੇ ਦੀਆਂ ਰੇੜੀਆਂ ਰੂੜੀਆਂ ਲਾਉਣ ਤੱਕ ਦੀ ਤੁਹਾਡੇ ਕੋਲ ਆਗਿਆ ਹੈ ਉਹਦੇ ਕਰਕੇ ਤੁਸੀਂ ਜਿਹੜਾ ਇੱਕ ਐਡੀ ਵੱਡੀ ਪਾਰਟੀ ਦੇ ਲੀਡਰ ਆਫ ਆਪੋਜੀਸ਼ਨ ਦੇ ਉੱਤੇ ਟਿੱਪਣੀ ਕਰ ਰਹੇ ਹੋ ਕਾਬਲੇ ਗੌਰ ਹੈ ਕਿ ਹੜਾ ਨੇ ਸੂਬੇ ਦੇ ਸਾਰੇ 23 ਜ਼ਿਲ੍ਹਿਆਂ ਦੇ ਵਿੱਚ ਅਜੀਹੀ ਤਬਾਹੀ ਮਚਾਈ ਹੈ ਕਿ ਲੋਕ ਘਰੋਂ ਬੇਘਰ ਹੋ ਗਏ 56 ਜ਼ਿੰਦਗੀਆਂ ਖਤਮ ਹੋ ਗਈਆਂ ਫਸਲਾਂ ਉਜੜ ਗਈਆਂ ਹਜ਼ਾਰਾਂ ਹੀ ਪਸ਼ੂਆਂ ਦੀ ਮੌਤ ਹੋ ਗਈ ਅਤੇ ਤਬਾਹੀ ਅਜੀਹੀ ਕਿ ਪਾਣੀ ਦੇ ਉਤਰਨ ਤੋਂ ਬਾਅਦ ਵੀ ਇਸ ਦੇ ਨਿਸ਼ਾਨ ਅਤੇ ਜ਼ਖਮਾਂ ਤੋਂ ਲੋਕ ਉੱਭਰ ਨਹੀਂ ਪਾ ਰਹੇ ਬਿਊਰੋ ਰਿਪੋਰਟ ਨਿਊਜ਼ 18 ਪੰਜਾਬ ਰਾਹੁਲ ਗਾਂਧੀ ਦੀ ਫੇਰੀ ਤੇ ਰਮਿੰਦ ਬਿੱਟੂ ਨੇ ਸਵਾਲ ਖੜੇ ਕੀਤੇ ਤੇ ਇਸੇ ਲਹਿਜ਼ੇ 'ਚ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਜਵਾਬ ਦਿੱ ਦਿੱਤਾ ਉਹਨਾਂ ਨੇ ਲਿਖਿਆ ਕਿ ਬਿੱਟੂ ਜੀ ਤੁਸੀਂ ਇੱਕ ਹੋਰ ਕੋੜਿਆਂ ਦੀ ਕਿਸਮ ਬਾਰੇ ਦੱਸਣਾ ਭੁੱਲ ਗਏ ਹੋ ਅਕਰਤਕਣ ਕੋੜੇ ਤੁਸੀਂ ਇਸ ਨਸਲ ਦੇ ਕੋੜਿਆਂ ਦੀ ਕਤਾਰ 'ਚ ਸਭ ਤੋਂ ਅੱਗੇ ਜਾ ਕੇ ਕਿ ਅੱਜ ਪੰਜਾਬ ਆਉਣਗੇ ਰਾਹੁਲ ਗਾਂਧੀ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਉਹਨਾਂ ਦੇ ਵੱਲੋਂ ਕੀਤਾ ਜਾਏਗਾ ਅਜਨਾਲਾ ਤੇ ਡੇਰਾ ਬਾਬਾ ਨਾਨਕ ਇਲਾਕਿਆਂ ਦਾ ਦੌਰਾ ਕਰਨਗੇ ਰਾਹੁਲ ਗਾਂਧੀ ਸਵੇਰੇ 10:30 ਵਜੇ ਅਜਨਾਲਾ ਪਹੁੰਚਣਗੇ ਤੇ ਦੁਪਹਿਰ ਵੇਲੇ ਦਿਨਾਨਗਰ 'ਚ ਜੋ ਨੁਕਸਾਨ ਹੋਇਆ ਹੈ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਉਸ ਦਾ ਜਾਇਜ਼ਾ ਉਹਨਾਂ ਦੇ ਵੱਲੋਂ ਲਿਆ ਜਾਏ ਅੱਜ ਰਾਹੁਲ ਗਾਂਧੀ ਪੰਜਾਬ ਆ ਰਹੇ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਉਹਨਾਂ ਦੇ ਵੱਲੋਂ ਕੀਤਾ ਜਾਏਗਾ ਕੀ ਕੁਝ ਨੁਕਸਾਨ ਹੋਇਆ ਹੈ ਉਸ ਦਾ ਜਾਈza ઓਲੈਂਡ ਕੇ ਜੋ ਵੀ ਹਰ ਪ੍ਰਭਾਵਿਤ ਲੋਕ ਨੇ ਉਹਨਾਂ ਨਾਲ ਗੱਲਬਾਤ ਕੀਤੀ ਜਾਏਗੀ ਪਰ ਇਸ ਫੇਰੀ ਨੂੰ ਲੈ ਕੇ ਜੋ ਕਿ rahul gandhi ਦੇ ਰੂਪ ਕੀਤੀ ਜਾ ਰਹੀ ਹੈ ਇਸ ਤੇ ਲਗਾਤਾਰ bjp ਹਮਲਾਵਰ ਹੈ ਜਰੂਰਨੀਤ ਬਿੱਟੂਰੇ ਲਗਾਤਾਰ ਹਮਲਾਵਰ ਨੇ ਗੁਨਾਹ ਨਈ escalda ਜ਼ਿਕਰ ਕੀਤਾ ਕਿ ਹੁਣ ਪੰਜਾਬ rahul gandhi ਕੀ ਕਰਨ ਆ ਰਹੇ ਨੇ ਹੁਣ ਤੇ जो लोगों के हंजू ने वो भी सुख चुके हैं जोड़ी उदो राहुल गांधी मलेशिया ऐश कर रहे और दूसरे पास कांग्रेस पार्टी भी हमलावर है अज राहुल गांधी पंजाब आ रहे हैं हर प्रभावित इलाकों का दौरा उन्होंने वालों किया जाएगा सवेरे तकरीबन सवा दस बजे अजनाला पहुँचे तो हर प्रभावित इलाकों का दौरा उन्होंने वालों किया जाएगा तो उस बात दोपहरे डेरा बाबा नानक जो कि सब तो वह प्रभावित इलाका है ਉੱਥੇ ਵੱਖ-ਵੱਖ ਪਿੰਡਾਂ 'ਚ ਪਹੁੰਚਣਗੇ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਤੋਂ ਬਾਅਦ ਪੀੜਤਾਂ ਦੇ ਨਾਲ ਗੱਲਬਾਤ ਉਨ੍ਹਾਂ ਦੇ ਵੱਲ ਕੀਤੀ ਜਾਏਗੀ। ਰਾਹੁਲ ਗਾਂਧੀ ਪੰਜਾਬ ਆ ਰਹੇ ਨੇ। ਇੱਥੇ ਹੜ੍ਹਾਂ ਦੇ ਨਾਲ ਜੋ ਵੀ ਨੁਕਸਾਨ ਹੋਇਆ ਹੈ ਉਸ ਦਾ ਜਾਇਜ਼ਾ ਲੈਣਗੇ। ਅੰਮ੍ਰਿਤਸਰ ਅਤੇ ਗੁਰਦਾਸਪੁਰ ਦੇ ਹੜਪੜਤਾ ਦੇ ਨਾਲ ਮੁਲਾਕਾਤ ਕਰਨਗੇ ਅਤੇ ਪਾਰਟੀ ਦੇ ਵੱਲੋਂ ਹਰ ਸੰਭਵ ਮਦਦ ਪਹੁੰਚਾਉਣ ਦੇ ਵੀ ਦਾਅਵੇ ਕੀਤੇ ਜਾਣਗੇ ਪਰ ਰਾਹੁਲ ਗਾਂਧੀ ਦੇ ਪੰਜਾਬ ਆਉਣ ਤੋਂ ਪਹਿਲਾਂ ਹੀ ਸਿਆਸੀ ਕਮਸਾਨ ਦੀ ਸ਼ੁਰੂ ਹੋ ਗਿਆ ਭਾਜਪਾ ਨੇ ਉਹਨਾਂ ਦੇ ਦੇਰੀ ਦੇ ਨਾਲ ਆਉਣ ਤੇ ਸਵਾਲ ਚੁੱਕਿਆ ਅਤੇ ਕੇਂਦਰੀ ਰਾਜ ਮੰਤਰੀ ਰਮਨਿਤ ਬਿੱਟੂ ਨੇ ਕਿਹਾ ਕਿ ਜਦੋਂ ਪੰਜਾਬ ਡੁੱਬ ਰਿਹਾ ਸੀ ਤਾਂ ਉਸ ਵੇਲੇ ਤਾਂ ਉਹ ਮਲੇਸ਼ੀਆ ਦੇ ਵਿੱਚ ਐਸ਼ ਕਰ ਰਹੇ ਸੀ ਹੁਣ ਸਿਰਫ ਇੱਕ ਸਿਆਸੀ ਡਰਾਮੇਬਾਜ਼ੀ ਹੀ ਕੀਤੀ ਜਾ ਰਹੀ ਹੈ ਇਹ ਹੁਣ ਮੈਂ ਰਾਹੁਲ ਗਾਂਧੀ ਜੀ ਨੂੰ ਬੇਨਤੀ ਕਰਕੇ ਤੇ ਪੰਜਾਬ ਦੀ ਕਾਂਗਰਸ ਦੇ ਲੀਡਰਾਂ ਨੂੰ ਪੁੱਛਣਾ ਚਾਹੁੰਦਾ ਵੀ ਹੁਣ ਤੁਸੀਂ ਦੱਸੋ ਰਾਹੁਲ ਗਾਂਧੀ ਕਿਹੜਾ ਘੋੜਾ ਏ ਮੈਂ ਆਪ ਕੋਈ ਸ਼ਬਦ ਨਹੀਂ ਮਾਰਾ ਵਰਤਣਾ ਚਾਹੁੰਦਾ ਵੀ ਰਾਹੁਲ ਗਾਂਧੀ ਕਿਹੜਾ ਘੋੜਾ ਏ ਮੈਨੂੰ ਇਹ ਦੱਸ ਦੋ ਵੀ ਜਦੋਂ ਹੜ੍ਹ ਆਏ ਹੁਣ ਪੰਜਾਬ ਹਿਮਾਚਲ ਉੱਤਰਾਖੰਡ ਜੰਮੂ ਕਸ਼ਮੀਰ ਉਹ ਡੁੱਬਿਆ ਪਿਆ ਹੋਵੇ ਲੋਕਾਂ ਨੂੰ ਲੋੜ ਹੋਵੇ ਇਹ ਕਾਂਗਰਸੀਆਂ ਨੂੰ ਪੁੱਛ ਲਓ ਵੀ ਤੁਸੀਂ ਕੀ ਮਗੋਂ ਮੂੰਹ ਦਿਖਾਉਣ ਜੋਗੇ ਹੋ ਭਾਈ ਉਹ ਫਿਰ ਰਹੇ ਸੀ ਕਿਹੜੇ